ਸੋ ਵਾਪਸ ਆ ਚੁੱਕੇ ਆ ਇੰਡੀਆ ਵਰਸਸ ਪਾਕਿਸਤਾਨ ਦਾ ਫਾਈਨਲ, ਜੋ ਕਿ ਦੇਖਿਆ ਆਪਾਂ ਕਿ 147 ਦਾ ਜਿਹੜਾ ਟੀਚਾ ਦਿੱਤਾ ਗਿਆ। ਸੋ ਤੁਸੀਂ ਵੀ ਦੇਖਿਆ ਅੰਮ੍ਰਿਤ ਮੈਚ?
ਜੀ, ਬਿਲਕੁਲ ਰਵਨੀਤ।
ਠੀਕ ਹੈ। ਸੋ ਗੱਲ ਕਰੀਏ ਤੇ 147 ਦਾ ਟੀਚਾ ਦਿੱਤਾ ਗਿਆ, ਜਿੱਥੇ ਕਿ ਸਕੋਰ ਨਜ਼ਰ ਆ ਰਿਹਾ ਸੀ ਕੋਈ 200 ਦੇ ਕਰੀਬ।
ਕਰੀਬ।
ਠੀਕ ਹੈ, 200 ਦੇ ਕਰੀਬ ਸਕੋਰ ਨਜ਼ਰ ਆ ਰਿਹਾ ਸੀ ਤੇ 10 ਓਵਰਾਂ ਤੱਕ ਤਾਂ ਇਦਾਂ ਲੱਗਾ ਸੀ ਕਿ ਜਿਵੇਂ ਪਾਕਿਸਤਾਨ ਨੇ ਤਾਂ ਅੱਜ ਬਸ ਗਰਦਾ ਹੀ ਉਡਾਤਾ ਅੱਜ, ਹਨਾ?
ਬਸ ਲੈ ਗਿਆ ਮੌਕਾ। ਜੀ, ਬਿਲਕੁਲ। ਔਰ ਰਵਨੀਤ, ਬਿਲਕੁਲ ਸੁਨਹਿਰੀ ਮੌਕਾ ਇੱਕ ਏਸ਼ੀਆ ਕੱਪ ਚੈਂਪੀਅਨ ਬਣਨ ਦਾ, ਸਿਰਫ ਤੇ ਸਿਰਫ 147 ਦਾ ਟੀਚਾ ਦਿੱਤਾ ਗਿਆ। ਜਿਸ ਤਰ੍ਹਾਂ ਕਿ ਭਾਰਤ ਨੇ ਇਸ ਵਾਰ ਮਤਲਬ ਕਿ ਆਪਣਾ ਲਾਸਟ ਤੇ ਜਿਹੜਾ ਜਲਵਾ ਦਿਖਾ ਦਿੱਤਾ ਹੈ, 10 ਓਵਰਾਂ ਦੇ ਉੱਤੇ ਪਹਿਲੀ ਵਿਕਟ ਲਿੱਤੀ ਹੈ।
ਬਿਲਕੁਲ, 10ਵੇਂ ਓਵਰ ਤੇ ਸਾਹਿਬਜ਼ਾਦਾ ਫਰਹਾਨ ਜਿਹੜਾ ਕਿ ਬਹੁਤ ਹੀ ਜਿਹੜਾ ਖਤਰਨਾਕ ਮੂਡ 'ਚ ਦਿਖ ਰਿਹਾ ਸੀ ਤੇ ਉਹਦੀ ਜਿਹੜੀ ਵਿਕਟ ਲਿੱਤੀ ਹੈ ਜਿਹੜੀ ਵਰੁਣ ਚੱਕਰਵਰਤੀ ਵੱਲੋਂ, ਔਰ ਉਸ ਤੋਂ ਬਾਅਦ ਉਹਦਾ ਜਿਹੜਾ ਥੋੜਾ ਐਂਗਰੀ ਰਿਐਕਸ਼ਨ ਵੀ ਦੇਖਣ ਨੂੰ ਮਿਲਿਆ ਕਿ ਉਹਦਾ ਫਰਹਾਨ ਦਾ ਕਿ ਯਾਰ ਇਹ ਕੀ ਹੋ ਗਿਆ, ਹਨਾ?
ਜੀ ਜੀ ਬਿਲਕੁਲ।
ਔਰ ਜੇ ਗੱਲ ਕਰੀਏ ਜਸਪ੍ਰੀਤ ਬੁਮਰਾਹ ਦੀ, ਠੀਕ ਹੈ, ਉਹਨਾਂ ਵੱਲੋਂ ਜਿਹੜੀ ਲਾਸਟ ਵਿਕਟ ਲਈ ਗਈ ਹੈ ਇੱਕ, ਔਰ ਉਹਨਾਂ ਨੇ ਜਿਹੜਾ ਇੱਕ ਪਲੇਨ ਸੈਲੀਬ੍ਰੇਸ਼ਨ ਕੀਤਾ, ਠੀਕ ਆ, ਉਸ ਨੂੰ ਉਹ ਕਾਫੀ ਜਿਹੜਾ ਚਰਚਿਤ ਹੋਇਆ ਪਿਆ, ਸਾਡੇ ਪਿੱਛੇ ਵੀ ਫੋਟੋ ਲੱਗੀ ਆ ਉਹ ਵਾਲੀ।
ਜੀ। ਇਹ ਤਾਂ ਬਿਲਕੁਲ, ਇਹ ਤਾਂ ਸਾਨੂੰ ਕੱਲ ਤੱਕ ਜਿਹੜੇ ਸੋਸ਼ਲ ਮੀਡੀਆ ਉੱਤੇ ਰੀਲਸ ਵਾਇਰਲ ਹੁੰਦੀਆਂ ਦਿਖ ਜਾਣਗੀਆਂ, ਜਿਹੜਾ ਉਹਨਾਂ ਨੇ ਜਹਾਜ਼ ਬਣਾ ਕੇ ਥੱਲੇ ਨੂੰ ਰਿਐਕਟ ਕੀਤਾ ਇੱਕ।
ਬਿਲਕੁਲ ਬਿਲਕੁਲ, ਉਹ ਆਮ ਦਿਖੇਗਾ। ਔਰ ਜੇ ਗੱਲ ਕਰੀਏ ਤੇ ਸਾਹਿਬਜ਼ਾਦਾ ਫਰਹਾਨ ਜਿਹੜੇ ਖੇਲ ਰਹੇ ਸੀ, ਉਹਨਾਂ ਨਾਲ ਫਖਰ ਜ਼ਮਾਨ ਜਿਹੜੇ ਓਪਨਿੰਗ ਤੇ ਆਏ ਸੀ, ਉਹ ਵੀ ਬੜੀ ਖਤਰਨਾਕ ਜਿਹੜੀ ਆਪਣਾ ਖੇਲ ਰਹੇ ਸੀ, ਮੂਡ ਵਿੱਚ ਸੀ। ਪਰ 10 ਓਵਰਾਂ ਤੋਂ ਬਾਅਦ ਔਰ 132 ਤੋਂ ਬਾਅਦ ਜਿਹੜਾ ਭਾਰਤੀ ਬੋਲਰਾਂ ਨੇ ਐਸਾ ਕਹਿਰ ਮਚਾਇਆ, ਐਸਾ ਗਦਰ ਮਚਾਇਆ ਕਿ ਉਸ ਤੋਂ ਬਾਅਦ ਜਿਹੜਾ ਕੋਈ ਵੀ ਪਾਕਿਸਤਾਨੀ ਬੱਲੇਬਾਜ਼ ਟਿਕ ਨਹੀਂ ਪਾਇਆ।
ਮਚਾਇਆ। ਔਰ ਰਵਨੀਤ, ਸ਼ਾਹੀਨ ਅਫਰੀਦੀ ਜਿਹੜੇ 0 ਤੇ ਆਊਟ ਕੀਤੇ ਨੇ, ਪਾਕਿਸਤਾਨ ਦਾ ਜਿਹੜਾ ਉਹ ਇੱਕ ਹੰਕਾਰ ਸੀ, ਇੱਕ ਨਾਲੋਂ ਨਾਲ ਹੀ ਜਿਹੜਾ ਤੋੜ ਦਿੱਤਾ ਗਿਆ ਉਸੇ ਵਕਤ ਹੀ।
ਬਿਲਕੁਲ, ਇੱਕ ਬੋਲਰ ਆ ਉਹ ਸ਼ਾਹੀਨ ਅਫਰੀਦੀ, ਠੀਕ ਹੈ, ਔਰ ਪਿਛਲੀ ਵਾਰੀ ਆਪਾਂ ਦੇਖਿਆ ਸੀ ਕਿ ਜਿਹੜੇ ਚੌਕੇ ਚੱਕੇ ਜੜੇ ਸੀ ਉਹਨਾਂ ਨੇ, ਹਨਾ, ਤੇ ਐਤਕੀ ਫਿਰ ਜਿਹੜਾ ਖਤਮ ਹੋ ਗਿਆ ਕੰਮ, ਹਨਾ।
ਜੀ ਜੀ ਖਤਮ ਕਰ ਦਿੱਤਾ ਕੰਮ ਉਹਨਾਂ ਨੇ।
ਔਰ ਜੇ ਗੱਲ ਕਰੀਏ ਹੈਰਿਸ ਰੌਫ, ਫਹੀਮ ਅਸ਼ਰਫ ਜਿਹੜੇ ਬੜਾ ਅੱਛਾ ਖੇਲਦੇ ਨੇ, ਔਰ ਉਹ ਵੀ 0 ਤੇ ਆਊਟ ਹੋਏ ਨੇ, ਔਰ ਮੁਹੰਮਦ ਹੈਰਿਸ ਵੀ 0 ਤੇ ਆਊਟ ਹੋਏ ਨੇ।
ਜੀ
ਜੇ ਗੱਲ ਕੀਤੀ ਜਾਵੇ ਨਾ, ਪਾਕਿਸਤਾਨੀ ਟੀਮ ਬੁਰਾ ਨਹੀਂ ਖੇਲ ਰਹੀ ਸੀ ਪਹਿਲਾਂ, ਠੀਕ ਆ, ਔਰ ਪਰ ਉਸ ਤੋਂ ਬਾਅਦ ਇੱਕਦਮ ਜਿਹੜਾ ਸ਼ੁਰੂ ਹੋਈ ਆ ਤੇ ਕੀ ਕਹੀਏ, ਜੇ ਆਪਾਂ ਗੱਲ ਕਰੀਏ ਕਿ ਆਪਣਾ ਜੀ ਜਿਹੜੀ ਭਾਰਤ ਦੀ ਜਿਹੜੀ ਇਨਿੰਗ ਆ ਉਹ ਵੀ ਜਿਹੜੀ ਸ਼ੁਰੂ ਹੋ ਚੁੱਕੀ ਆ, ਔਰ ਉਹਦੇ ਵਿੱਚ ਜਿਹੜਾ ਅਭਿਸ਼ੇਕ ਸ਼ਰਮਾ ਨੇ ਆਪਣੀ ਜਿਹੜੀ ਪਹਿਲੀ ਵਿਕਟ ਜਿਹੜੀ ਗਵਾ ਦਿੱਤੀ ਹੈ।
ਜੀ
ਔਰ ਆਪਾਂ ਹੁਣ ਮੈਚ ਨਾਲੋਂ ਨਾਲ ਦੇਖਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਕੀ ਕੀ ਜੋ ਚੱਲ ਰਿਹਾ ਤੇ ਕੀ ਹੋ ਰਿਹਾ।
ਜੀ
ਸੋ ਨਾਲ ਨਾਲ ਤੁਸੀਂ ਕਮੈਂਟਸ ਕਰਕੇ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਅਭਿਸ਼ੇਕ ਸ਼ਰਮਾ ਦੀ ਵਿਕਟ ਗਈ ਆ ਔਰ ਇਸ ਤੋਂ ਬਾਅਦ ਜਿਹੜਾ ਸ਼ੁਭਮਨ ਗਿੱਲ ਜਾਂ ਕੋਈ ਹੋਰ ਪਲੇਅਰ ਕਿੰਨੇ ਕੁ ਜਿਹੜਾ ਸਕੋਰ ਜਿਹੜਾ ਖੜੇ ਕਰ ਪਾਏਗਾ।
ਜੀ। ਔਰ ਰਵਨੀਤ, ਗਰਾਊਂਡ ਦੇ ਵਿੱਚ ਮੌਜੂਦਾ ਯੁਵਰਾਜ ਸਿੰਘ ਨੇ, ਸਾਡੇ ਲੈਜੈਂਡ ਪਲੇਅਰ ਨੇ, ਜਿਹੜੇ ਖੁਦ ਮੈਚ ਦੇਖਣ ਆਏ ਨੇ, ਏਸ਼ੀਆ ਕੱਪ ਦੇਖਣ ਆਏ ਨੇ। ਸੋ 147 ਦਾ ਟੀਚਾ ਜਿਹੜਾ, ਉਸ ਤੋਂ ਬਾਅਦ ਭਾਰਤ ਕੋਲ ਇੱਕ ਸੁਨਹਿਰੀ ਮੌਕਾ ਹੈ ਏਸ਼ੀਆ ਕੱਪ ਚੈਂਪੀਅਨ ਬਣਨ ਦਾ।
ਬਿਲਕੁਲ, ਦੇਖੋ ਸੁਨਹਿਰੀ ਮੌਕਾ ਨੇ, ਦੇਖੋ ਜਿਹੜੀ ਪਹਿਲੀ ਵਿਕਟ ਜਾ ਚੁੱਕੀ ਹੈ, ਫਹੀਮ ਅਸ਼ਰਫ ਨੇ ਅਭਿਸ਼ੇਕ ਸ਼ਰਮਾ ਦੀ ਜਿਹੜੀ ਵਿਕਟ ਲਈ ਹੈ, ਬੜੀ ਵੱਡੀ ਵਿਕਟ ਹੈ ਅਭਿਸ਼ੇਕ ਸ਼ਰਮਾ ਦੀ।
ਜੀ
ਲੋਕਾਂ ਨੂੰ ਕਾਫੀ ਉਮੀਦਾਂ ਸੀ ਕਈ ਵਾਰੀ ਸੈਂਚੁਰੀ ਬਣਾਏਗਾ ਅਭਿਸ਼ੇਕ ਸ਼ਰਮਾ, ਬਟ ਜਿਹੜਾ ਪੰਜ ਸਕੋਰ ਮਾਰ ਕੇ ਜਿਹੜਾ ਉਹ ਪਵੇਲੀਅਨ ਵਾਪਸ ਤੁਰ ਚੁੱਕੇ ਨੇ। ਔਰ ਹੁਣ ਜਿਹੜੇ ਸੂਰਿਆ ਕੁਮਾਰ ਯਾਦਵ ਆਏ ਨੇ, ਔਰ ਬੈਟਿੰਗ ਕਰਨ। ਦੇਖਿਆ ਜਾਵੇ ਤੇ ਜਿਹੜੀ ਪਾਕਿਸਤਾਨ ਦੀ ਜਿਹੜੀ ਬੋਲਿੰਗ ਹੈ, ਉਹ ਬੁਰੀ ਨਹੀਂ ਹੈ। ਬੁਰੀ ਨਹੀਂ ਹੈ ਪਾਕਿਸਤਾਨ ਦੀ ਬੋਲਿੰਗ ਔਰ ਪਹਿਲੀ ਵਿਕਟ ਜਿਹੜੀ ਗਈ ਹੈ, ਪਰ ਹੁਣ ਜਿਹੜਾ ਡਿਪੈਂਡ ਕਰਦਾ ਆਪਣੇ ਬੱਲੇਬਾਜ਼ਾਂ ਤੇ। ਬਾਕੀ ਪਿੱਚ ਵੀ ਜਿਹੜੀ ਕਾਫੀ ਜਿਹੜੀ ਸਲੋ ਆ ਔਰ ਹੁਣ ਬਾਕੀ ਇਹ ਦੇਖਣਾ ਬਣੇਗਾ ਕਿ ਹੁਣ ਜਿਹੜਾ ਕੀ ਬਣਦਾ।
ਜੀ, ਔਰ ਪਿਛਲੇ ਕੁਝ ਮੈਚਾਂ ਤੋਂ ਆਪਾਂ ਦੇਖਿਆ ਜਾਵੇ ਤਾਂ ਪਾਕਿਸਤਾਨ ਭਾਰਤ ਦੇ ਅੱਗੇ ਬੋਲਿੰਗ ਦੇ ਵਿੱਚ ਕਿਤੇ ਨਾ ਕਿਤੇ ਤਾਂ ਅੱਗੇ ਸੀਗਾ ਜੀ। ਬੋਲਿੰਗ ਦੇ ਵਿੱਚ ਉਹਨਾਂ ਨੇ ਕਿਤੇ ਨਾ ਕਿਤੇ ਇੰਪਰੂਵਮੈਂਟ ਵੀ ਦਿਖਾਈ, ਆਪਣਾ ਜਲਵਾ ਵੀ ਦਿਖਾਇਆ ਤੋ।
ਜੀ ਬਿਲਕੁਲ, ਜਲਵਾ ਦਿਖਾਇਆ ਔਰ ਜਲਵਾ ਹੁਣ ਫਿਰ ਦੁਬਾਰਾ ਪਾਕਿਸਤਾਨ ਨੇ ਜਿਹੜੀ ਪਹਿਲੀ ਵਿਕਟ ਲੈ ਕੇ ਦਿਖਾਇਆ ਆਪਣਾ। ਔਰ ਬਾਕੀ ਹੁਣ ਆਪਾਂ ਮੈਚ ਨਾਲ ਨਾਲ ਦੇਖਾਂਗੇ ਔਰ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਮੈਚ ਤੋਂ ਬਾਅਦ ਕਿ ਕੀ ਜਿਹੜਾ ਰਿਜ਼ਲਟ ਆਉਣ ਵਾਲਾ। ਔਰ ਮੇਰੇ ਹਿਸਾਬ ਨਾਲ ਜਿਹੜਾ ਬੜਾ ਹੀ ਰੋਮਾਂਚਕ ਮੈਚ ਹੋਣ ਵਾਲਾ, ਇਹ ਨਾ ਹੋਵੇ ਕਿਤੇ ਕਿ ਸੁਪਰ ਓਵਰ ਹੀ ਨਾ ਹੋ ਜਾਵੇ ਕਿਤੇ, ਇਹ ਕੁਝ ਨਹੀਂ ਪਤਾ ਹੁੰਦਾ ਅੰਮ੍ਰਿਤ।
ਬਿਲਕੁਲ ਬਿਲਕੁਲ।
ਸੋ ਹੁਣ ਤੱਕ ਲਈ ਜਿਹੜੀ ਆਪਾਂ ਇਜਾਜ਼ਤ ਆਪਾਂ ਲੈਂਦੇ ਹਾਂ ਦਰਸ਼ਕਾਂ ਤੋਂ, ਆਪਾਂ ਮੈਚ ਦੇ ਬਾਅਦ ਦਰਸ਼ਕਾਂ ਨੂੰ ਜ਼ਰੂਰ ਮਿਲਦੇ ਹਾਂ ਔਰ ਸਾਨੂੰ ਕਮੈਂਟਸ ਰਾਹੀਂ ਨਾਲ ਨਾਲ ਦੱਸਦੇ ਰਹੋ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਪਲੇਅਰ ਜਿਹੜਾ ਅੱਜ ਸਭ ਤੋਂ ਵੱਧ ਸਕੋਰ ਮਾਰ ਕੇ ਜਾਵੇਗਾ। ਸੋ ਹੁਣ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਵਾਪਸ ਆ ਚੁੱਕੇ ਹਾਂ ਇੰਡੀਆ ਵਰਸਸ ਪਾਕਿਸਤਾਨ ਦਾ ਫਾਈਨਲ, ਜੋ ਕਿ ਦੇਖਿਆ ਆਪਾਂ ਕਿ 147 ਦਾ ਜਿਹੜਾ ਟੀਚਾ ਦਿੱਤਾ ਗਿਆ। ਸੋ ਤੁਸੀਂ ਵੀ ਦੇਖਿਆ ਅੰਮ੍ਰਿਤ ਮੈਚ?
ਜੀ, ਬਿਲਕੁਲ ਰਵਨੀਤ।
ਠੀਕ ਹੈ। ਸੋ ਗੱਲ ਕਰੀਏ ਤੇ 147 ਦਾ ਟੀਚਾ ਦਿੱਤਾ ਗਿਆ, ਜਿੱਥੇ ਕਿ ਸਕੋਰ ਨਜ਼ਰ ਆ ਰਿਹਾ ਸੀ ਕੋਈ 200 ਦੇ ਕਰੀਬ।
ਕਰੀਬ।
ਠੀਕ ਹੈ, 200 ਦੇ ਕਰੀਬ ਸਕੋਰ ਨਜ਼ਰ ਆ ਰਿਹਾ ਸੀ ਤੇ 10 ਓਵਰਾਂ ਤੱਕ ਤਾਂ ਇਦਾਂ ਲੱਗਾ ਸੀ ਕਿ ਜਿਵੇਂ ਪਾਕਿਸਤਾਨ ਨੇ ਤਾਂ ਅੱਜ ਬਸ ਗਰਦਾ ਹੀ ਉਡਾਤਾ ਅੱਜ।
ਬਸ ਜੀ, ਬਿਲਕੁਲ। ਔਰ ਰਵਨੀਤ, ਬਿਲਕੁਲ ਸੁਨਹਿਰੀ ਮੌਕਾ ਇੱਕ ਏਸ਼ੀਆ ਕੱਪ ਚੈਂਪੀਅਨ ਬਣਨ ਦਾ, ਸਿਰਫ ਤੇ ਸਿਰਫ 147 ਦਾ ਟੀਚਾ ਦਿੱਤਾ ਗਿਆ। ਜਿਸ ਤਰ੍ਹਾਂ ਕਿ ਭਾਰਤ ਨੇ ਇਸ ਵਾਰ ਮਤਲਬ ਕਿ ਆਪਣਾ ਲਾਸਟ ਜਿਹੜਾ ਜਲਵਾ ਦਿਖਾ ਦਿੱਤਾ ਹੈ, 10 ਓਵਰਾਂ ਦੇ ਉੱਤੇ ਪਹਿਲੀ ਵਿਕਟ ਲਿੱਤੀ ਹੈ।
ਬਿਲਕੁਲ, 10ਵੇਂ ਓਵਰ ਤੇ ਸਾਹਿਬਜ਼ਾਦਾ ਫਰਹਾਨ ਜਿਹੜਾ ਕਿ ਬਹੁਤ ਹੀ ਜਿਹੜਾ ਖਤਰਨਾਕ ਮੂਡ 'ਚ ਦਿਖ ਰਿਹਾ ਸੀ।
ਜੀ ਜੀ ਬਿਲਕੁਲ।
ਤੇ ਉਹਦੀ ਜਿਹੜੀ ਵਿਕਟ ਲਿੱਤੀ ਹੈ ਜਿਹੜੀ ਵਰੁਣ ਚੱਕਰਵਰਤੀ ਵੱਲੋਂ, ਔਰ ਉਸ ਤੋਂ ਬਾਅਦ ਉਹਦਾ ਜਿਹੜਾ ਥੋੜਾ ਐਂਗਰੀ ਰਿਐਕਸ਼ਨ ਵੀ ਦੇਖਣ ਨੂੰ ਮਿਲਿਆ ਕਿ ਉਹਦਾ ਫਰਹਾਨ ਦਾ ਕਿ ਯਾਰ ਇਹ ਕੀ ਹੋ ਗਿਆ, ਹਨਾ। ਔਰ ਜੇ ਗੱਲ ਕਰੀਏ ਜਸਪ੍ਰੀਤ ਬੁਮਰਾਹ ਦੀ, ਠੀਕ ਹੈ, ਉਹਨਾਂ ਵੱਲੋਂ ਜਿਹੜੀ ਲਾਸਟ ਵਿਕਟ ਲਈ ਗਈ ਹੈ ਇੱਕ, ਔਰ ਉਹਨਾਂ ਨੇ ਜਿਹੜਾ ਇੱਕ ਪਲੇਨ ਸੈਲੀਬ੍ਰੇਸ਼ਨ ਕੀਤਾ, ਠੀਕ ਆ, ਉਸ ਨੂੰ ਉਹ ਕਾਫੀ ਜਿਹੜਾ ਚਰਚਿਤ ਹੋਇਆ ਪਿਆ, ਸਾਡੇ ਪਿੱਛੇ ਵੀ ਫੋਟੋ ਲੱਗੀ ਆ ਉਹ ਵਾਲੀ।
ਇਹ ਤਾਂ ਬਿਲਕੁਲ, ਇਹ ਤਾਂ ਸਾਨੂੰ ਕੱਲ ਤੱਕ ਜਿਹੜੇ ਸੋਸ਼ਲ ਮੀਡੀਆ ਉੱਤੇ ਰੀਲਸ ਵਾਇਰਲ ਹੁੰਦੀਆਂ ਦਿਖ ਜਾਣਗੀਆਂ, ਜਿਹੜਾ ਉਹਨਾਂ ਨੇ ਜਹਾਜ਼ ਬਣਾ ਕੇ ਥੱਲੇ ਨੂੰ ਰਿਐਕਟ ਕੀਤਾ ਇੱਕ।
ਬਿਲਕੁਲ ਬਿਲਕੁਲ, ਉਹ ਆਮ ਦਿਖੇਗਾ। ਔਰ ਜੇ ਗੱਲ ਕਰੀਏ ਤੇ ਸਾਹਿਬਜ਼ਾਦਾ ਫਰਹਾਨ ਜਿਹੜੇ ਖੇਲ ਰਹੇ ਸੀ, ਉਹਨਾਂ ਨਾਲ ਫਖਰ ਜ਼ਮਾਨ ਜਿਹੜੇ ਓਪਨਿੰਗ ਤੇ ਆਏ ਸੀ, ਉਹ ਵੀ ਬੜੀ ਖਤਰਨਾਕ ਜਿਹੜੀ ਆਪਣਾ ਖੇਲ ਰਹੇ ਸੀ, ਮੂਡ ਵਿੱਚ ਸੀ। ਪਰ 10 ਓਵਰਾਂ ਤੋਂ ਬਾਅਦ ਔਰ 132 ਤੋਂ ਬਾਅਦ ਜਿਹੜਾ ਭਾਰਤੀ ਬੋਲਰਾਂ ਨੇ ਐਸਾ ਕਹਿਰ ਮਚਾਇਆ, ਐਸਾ ਗਦਰ ਮਚਾਇਆ ਕਿ ਉਸ ਤੋਂ ਬਾਅਦ ਜਿਹੜਾ ਕੋਈ ਵੀ ਪਾਕਿਸਤਾਨੀ ਬੱਲੇਬਾਜ਼ ਟਿਕ ਨਹੀਂ ਪਾਇਆ।
ਔਰ ਰਵਨੀਤ, ਸ਼ਾਹੀਨ ਅਫਰੀਦੀ ਜਿਹੜੇ 0 ਤੇ ਆਊਟ ਕੀਤੇ ਨੇ, ਪਾਕਿਸਤਾਨ ਦਾ ਜਿਹੜਾ ਉਹ ਇੱਕ ਹੰਕਾਰ ਸੀ, ਇੱਕ ਨਾਲੋਂ ਨਾਲ ਹੀ ਜਿਹੜਾ ਤੋੜ ਦਿੱਤਾ ਗਿਆ ਉਸੇ ਵਕਤ ਹੀ।
ਬਿਲਕੁਲ, ਇੱਕ ਬੋਲਰ ਆ ਉਹ ਸ਼ਾਹੀਨ ਅਫਰੀਦੀ। ਠੀਕ ਹੈ, ਔਰ ਪਿਛਲੀ ਵਾਰੀ ਆਪਾਂ ਦੇਖਿਆ ਸੀ ਕਿ ਜਿਹੜੇ ਚੌਕੇ ਚੱਕੇ ਜੜੇ ਸੀ ਉਹਨਾਂ ਨੇ, ਹਨਾ, ਤੇ ਐਤਕੀ ਫਿਰ ਜਿਹੜਾ ਖਤਮ ਹੋ ਗਿਆ ਕੰਮ, ਹਨਾ। ਔਰ ਜੇ ਗੱਲ ਕਰੀਏ ਹੈਰਿਸ ਰੌਫ, ਫਹੀਮ ਅਸ਼ਰਫ ਜਿਹੜੇ ਬੜਾ ਅੱਛਾ ਖੇਲਦੇ ਨੇ ਔਰ ਉਹ ਵੀ 0 ਤੇ ਆਊਟ ਹੋਏ ਨੇ ਔਰ ਮੁਹੰਮਦ ਹੈਰਿਸ ਵੀ 0 ਤੇ ਆਊਟ ਹੋਏ ਨੇ। ਜੇ ਗੱਲ ਕੀਤੀ ਜਾਵੇ ਨਾ, ਪਾਕਿਸਤਾਨੀ ਟੀਮ ਬੁਰਾ ਨਹੀਂ ਖੇਲ ਰਹੀ ਸੀ ਪਹਿਲਾਂ, ਠੀਕ ਆ, ਔਰ ਪਰ ਉਸ ਤੋਂ ਬਾਅਦ ਇੱਕਦਮ ਜਿਹੜਾ ਸ਼ੁਰੂ ਹੋਈ ਆ ਤੇ ਕੀ ਕਹੀਏ, ਜੇ ਆਪਾਂ ਗੱਲ ਕਰੀਏ ਕਿ ਆਪਣਾ ਜੀ ਜਿਹੜੀ ਭਾਰਤ ਦੀ ਜਿਹੜੀ ਇਨਿੰਗ ਆ, ਉਹ ਵੀ ਜਿਹੜੀ ਸ਼ੁਰੂ ਹੋ ਚੁੱਕੀ ਆ ਔਰ ਉਹਦੇ ਵਿੱਚ ਜਿਹੜਾ ਅਭਿਸ਼ੇਕ ਸ਼ਰਮਾ ਨੇ ਆਪਣੀ ਜਿਹੜੀ ਪਹਿਲੀ ਵਿਕਟ ਜਿਹੜੀ ਗਵਾ ਦਿੱਤੀ ਹੈ। ਔਰ ਆਪਾਂ ਹੁਣ ਮੈਚ ਨਾਲੋਂ ਨਾਲ ਦੇਖਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਕੀ ਕੀ ਜੋ ਚੱਲ ਰਿਹਾ ਤੇ ਕੀ ਹੋ ਰਿਹਾ। ਸੋ ਨਾਲ ਨਾਲ ਤੁਸੀਂ ਕਮੈਂਟਸ ਕਰਕੇ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਅਭਿਸ਼ੇਕ ਸ਼ਰਮਾ ਦੀ ਵਿਕਟ ਗਈ ਆ ਔਰ ਇਸ ਤੋਂ ਬਾਅਦ ਜਿਹੜਾ ਸ਼ੁਭਮਨ ਗਿੱਲ ਜਾਂ ਕੋਈ ਹੋਰ ਪਲੇਅਰ ਕਿੰਨੇ ਕੁ ਜਿਹੜਾ ਸਕੋਰ ਜਿਹੜਾ ਖੜੇ ਕਰ ਪਾਏਗਾ।
ਔਰ ਰਵਨੀਤ, ਗਰਾਊਂਡ ਦੇ ਵਿੱਚ ਮੌਜੂਦਾ ਯੁਵਰਾਜ ਸਿੰਘ ਨੇ, ਸਾਡੇ ਲੈਜੈਂਡ ਪਲੇਅਰ ਨੇ ਜਿਹੜੇ ਖੁਦ ਮੈਚ ਦੇਖਣ ਆਏ ਨੇ, ਏਸ਼ੀਆ ਕੱਪ ਦੇਖਣ ਆਏ ਨੇ। ਸੋ 147 ਦਾ ਟੀਚਾ ਜਿਹੜਾ, ਉਸ ਤੋਂ ਬਾਅਦ ਭਾਰਤ ਕੋਲ ਇੱਕ ਸੁਨਹਿਰੀ ਮੌਕਾ ਹੈ ਏਸ਼ੀਆ ਕੱਪ ਚੈਂਪੀਅਨ ਬਣਨ ਦਾ।
ਬਿਲਕੁਲ, ਦੇਖੋ ਸੁਨਹਿਰੀ ਮੌਕਾ ਨੇ। ਦੇਖੋ ਜਿਹੜੀ ਪਹਿਲੀ ਵਿਕਟ ਜਾ ਚੁੱਕੀ ਹੈ, ਫਹੀਮ ਅਸ਼ਰਫ ਨੇ ਅਭਿਸ਼ੇਕ ਸ਼ਰਮਾ ਦੀ ਜਿਹੜੀ ਵਿਕਟ ਲਈ ਹੈ, ਬੜੀ ਵੱਡੀ ਵਿਕਟ ਹੈ ਅਭਿਸ਼ੇਕ ਸ਼ਰਮਾ ਦੀ। ਲੋਕਾਂ ਨੂੰ ਕਾਫੀ ਉਮੀਦਾਂ ਸੀ ਕਿ ਯਾਰ ਸੈਂਚੁਰੀ ਬਣਾਏਗਾ ਅਭਿਸ਼ੇਕ ਸ਼ਰਮਾ, ਬਟ ਜਿਹੜਾ ਪੰਜ ਸਕੋਰ ਮਾਰ ਕੇ ਜਿਹੜਾ ਉਹ ਪਵੇਲੀਅਨ ਵਾਪਸ ਤੁਰ ਚੁੱਕੇ ਨੇ। ਔਰ ਹੁਣ ਜਿਹੜੇ ਸੂਰਿਆ ਕੁਮਾਰ ਯਾਦਵ ਆਏ ਨੇ ਔਰ ਬੈਟਿੰਗ ਕਰਨ, ਦੇਖਿਆ ਜਾਵੇ ਤੇ ਜਿਹੜੀ ਪਾਕਿਸਤਾਨ ਦੀ ਜਿਹੜੀ ਬੋਲਿੰਗ ਹੈ ਉਹ ਬੁਰੀ ਨਹੀਂ ਹੈ। ਬੁਰੀ ਨਹੀਂ ਹੈ ਪਾਕਿਸਤਾਨ ਦੀ ਬੋਲਿੰਗ ਔਰ ਪਹਿਲੀ ਵਿਕਟ ਜਿਹੜੀ ਗਈ ਹੈ, ਪਰ ਹੁਣ ਜਿਹੜਾ ਡਿਪੈਂਡ ਕਰਦਾ ਆਪਣੇ ਬੱਲੇਬਾਜ਼ਾਂ ਤੇ। ਬਾਕੀ ਪਿੱਚ ਵੀ ਜਿਹੜੀ ਕਾਫੀ ਜਿਹੜੀ ਸਲੋ ਆ ਔਰ ਹੁਣ ਬਾਕੀ ਇਹ ਦੇਖਣਾ ਬਣੇਗਾ ਕਿ ਹੁਣ ਜਿਹੜਾ ਕੀ ਬਣਦਾ।
ਜੀ, ਔਰ ਪਿਛਲੇ ਕੁਝ ਮੈਚਾਂ ਤੋਂ ਆਪਾਂ ਦੇਖਿਆ ਜਾਵੇ ਤਾਂ ਪਾਕਿਸਤਾਨ ਭਾਰਤ ਦੇ ਅੱਗੇ ਬੋਲਿੰਗ ਦੇ ਵਿੱਚ ਕਿਤੇ ਨਾ ਕਿਤੇ ਤਾਂ ਅੱਗੇ ਸੀਗਾ ਹੀ। ਬੋਲਿੰਗ ਦੇ ਵਿੱਚ ਉਹਨਾਂ ਨੇ ਕਿਤੇ ਨਾ ਕਿਤੇ ਇੰਪਰੂਵਮੈਂਟ ਵੀ ਦਿਖਾਈ, ਆਪਣਾ ਜਲਵਾ ਵੀ ਦਿਖਾਇਆ ਤੋ।
ਜੀ ਬਿਲਕੁਲ, ਜਲਵਾ ਦਿਖਾਇਆ ਔਰ ਜਲਵਾ ਹੁਣ ਫਿਰ ਦੁਬਾਰਾ ਪਾਕਿਸਤਾਨ ਨੇ ਜਿਹੜੀ ਪਹਿਲੀ ਵਿਕਟ ਲੈ ਕੇ ਦਿਖਾਇਆ ਆਪਣਾ। ਔਰ ਬਾਕੀ ਹੁਣ ਆਪਾਂ ਮੈਚ ਨਾਲ ਨਾਲ ਦੇਖਾਂਗੇ ਔਰ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਮੈਚ ਤੋਂ ਬਾਅਦ ਕਿ ਕੀ ਜਿਹੜਾ ਰਿਜ਼ਲਟ ਆਉਣ ਵਾਲਾ। ਔਰ ਮੇਰੇ ਹਿਸਾਬ ਨਾਲ ਜਿਹੜਾ ਬੜਾ ਹੀ ਰੋਮਾਂਚਕ ਮੈਚ ਹੋਣ ਵਾਲਾ, ਇਹ ਨਾ ਹੋਵੇ ਕਿਤੇ ਕਿ ਸੁਪਰ ਓਵਰ ਹੀ ਨਾ ਹੋ ਜਾਵੇ ਕਿਤੇ, ਇਹ ਕੁਝ ਨਹੀਂ ਪਤਾ ਹੁੰਦਾ ਅੰਮ੍ਰਿਤ।
ਬਿਲਕੁਲ ਬਿਲਕੁਲ।
ਸੋ ਹੁਣ ਤੱਕ ਲਈ ਜਿਹੜੀ ਆਪਾਂ ਇਜਾਜ਼ਤ ਆਪਾਂ ਲੈਂਦੇ ਹਾਂ ਦਰਸ਼ਕਾਂ ਤੋਂ, ਆਪਾਂ ਮੈਚ ਦੇ ਬਾਅਦ ਦਰਸ਼ਕਾਂ ਨੂੰ ਜ਼ਰੂਰ ਮਿਲਦੇ ਹਾਂ ਔਰ ਸਾਨੂੰ ਕਮੈਂਟਸ ਰਾਹੀਂ ਨਾਲ ਨਾਲ ਦੱਸਦੇ ਰਹੋ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਪਲੇਅਰ ਜਿਹੜਾ ਅੱਜ ਸਭ ਤੋਂ ਵੱਧ ਸਕੋਰ ਮਾਰ ਕੇ ਜਾਵੇਗਾ। ਸੋ ਹੁਣ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਵਾਪਸ ਆ ਚੁੱਕੇ ਹਾਂ ਇੰਡੀਆ ਵਰਸਸ ਪਾਕਿਸਤਾਨ ਦਾ ਫਾਈਨਲ, ਜੋ ਕਿ ਦੇਖਿਆ ਆਪਾਂ ਕਿ 147 ਦਾ ਜਿਹੜਾ ਟੀਚਾ ਦਿੱਤਾ ਗਿਆ। ਸੋ ਤੁਸੀਂ ਵੀ ਦੇਖਿਆ ਅੰਮ੍ਰਿਤ ਮੈਚ?
ਜੀ, ਬਿਲਕੁਲ ਰਵਨੀਤ।
ਠੀਕ ਹੈ ਸੋ ਗੱਲ ਕਰੀਏ ਤੇ 147 ਦਾ ਟੀਚਾ ਦਿੱਤਾ ਗਿਆ, ਜਿੱਥੇ ਕਿ ਸਕੋਰ ਨਜ਼ਰ ਆ ਰਿਹਾ ਸੀ ਕੋਈ 200 ਦੇ ਕਰੀਬ।
ਕਰੀਬ।
ਠੀਕ ਹੈ, 200 ਦੇ ਕਰੀਬ ਸਕੋਰ ਨਜ਼ਰ ਆ ਰਿਹਾ ਸੀ ਤੇ 10 ਓਵਰਾਂ ਤੱਕ ਤਾਂ ਇਦਾਂ ਲੱਗਾ ਸੀ ਕਿ ਜਿਵੇਂ ਪਾਕਿਸਤਾਨ ਨੇ ਤਾਂ ਅੱਜ ਬਸ ਗਰਦਾ ਹੀ ਉਡਾਤਾ ਅੱਜ।
ਬਸ ਲੈ ਗਿਆ ਮੌਕਾ। ਜੀ, ਬਿਲਕੁਲ।
ਹਨਾ?
ਔਰ ਰਵਨੀਤ, ਬਿਲਕੁਲ ਸੁਨਹਿਰੀ ਮੌਕਾ ਇੱਕ ਏਸ਼ੀਆ ਕੱਪ ਚੈਂਪੀਅਨ ਬਣਨ ਦਾ, ਸਿਰਫ ਤੇ ਸਿਰਫ 147 ਦਾ ਟੀਚਾ ਦਿੱਤਾ ਗਿਆ। ਜਿਸ ਤਰ੍ਹਾਂ ਕਿ ਭਾਰਤ ਨੇ ਇਸ ਵਾਰ ਮਤਲਬ ਕਿ ਆਪਣਾ ਲਾਸਟ ਜਿਹੜਾ ਜਲਵਾ ਦਿਖਾ ਦਿੱਤਾ ਹੈ, 10 ਓਵਰਾਂ ਦੇ ਉੱਤੇ ਪਹਿਲੀ ਵਿਕਟ ਲਿੱਤੀ ਹੈ।
ਬਿਲਕੁਲ, 10ਵੇਂ ਓਵਰ ਤੇ ਸਾਹਿਬਜ਼ਾਦਾ ਫਰਹਾਨ ਜਿਹੜਾ ਕਿ ਬਹੁਤ ਹੀ ਜਿਹੜਾ ਖਤਰਨਾਕ ਮੂਡ 'ਚ ਦਿਖ ਰਿਹਾ ਸੀ ਤੇ ਉਹਦੀ ਜਿਹੜੀ ਵਿਕਟ ਲਿੱਤੀ ਹੈ ਜਿਹੜੀ ਵਰੁਣ ਚੱਕਰਵਰਤੀ ਵੱਲੋਂ, ਔਰ ਉਸ ਤੋਂ ਬਾਅਦ ਉਹਦਾ ਜਿਹੜਾ ਥੋੜਾ ਐਂਗਰੀ ਰਿਐਕਸ਼ਨ ਵੀ ਦੇਖਣ ਨੂੰ ਮਿਲਿਆ ਕਿ ਉਹਦਾ ਫਰਹਾਨ ਦਾ ਕਿ ਯਾਰ ਇਹ ਕੀ ਹੋ ਗਿਆ, ਹਨਾ।
ਜੀ ਜੀ ਬਿਲਕੁਲ।
ਔਰ ਜੇ ਗੱਲ ਕਰੀਏ ਜਸਪ੍ਰੀਤ ਬੁਮਰਾਹ ਦੀ, ਠੀਕ ਹੈ, ਉਹਨਾਂ ਵੱਲੋਂ ਜਿਹੜੀ ਲਾਸਟ ਵਿਕਟ ਲਈ ਗਈ ਹੈ ਇੱਕ, ਔਰ ਉਹਨਾਂ ਨੇ ਜਿਹੜਾ ਇੱਕ ਪਲੇਨ ਸੈਲੀਬ੍ਰੇਸ਼ਨ ਕੀਤਾ, ਠੀਕ ਆ, ਉਸ ਨੂੰ ਉਹ ਕਾਫੀ ਜਿਹੜਾ ਚਰਚਿਤ ਹੋਇਆ ਪਿਆ, ਸਾਡੇ ਪਿੱਛੇ ਵੀ ਫੋਟੋ ਲੱਗੀ ਆ ਉਹ ਵਾਲੀ।
ਇਹ ਤਾਂ ਬਿਲਕੁਲ, ਇਹ ਤਾਂ ਸਾਨੂੰ ਕੱਲ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਰੀਲਸ ਵਾਇਰਲ ਹੁੰਦੀਆਂ ਦਿਖ ਜਾਣਗੀਆਂ, ਜਿਹੜਾ ਉਹਨਾਂ ਨੇ ਜਹਾਜ਼ ਬਣਾ ਕੇ ਥੱਲੇ ਨੂੰ ਰਿਐਕਟ ਕੀਤਾ ਇੱਕ।
ਬਿਲਕੁਲ ਬਿਲਕੁਲ, ਉਹ ਆਮ ਦਿਖੇਗਾ। ਔਰ ਜੇ ਗੱਲ ਕਰੀਏ ਤੇ ਸਾਹਿਬਜ਼ਾਦਾ ਫਰਹਾਨ ਜਿਹੜੇ ਖੇਲ ਰਹੇ ਸੀ, ਉਹਨਾਂ ਨਾਲ ਫਖਰ ਜ਼ਮਾਨ ਜਿਹੜੇ ਓਪਨਿੰਗ ਤੇ ਆਏ ਸੀ, ਉਹ ਵੀ ਬੜੀ ਖਤਰਨਾਕ ਜਿਹੜੀ ਆਪਣਾ ਖੇਲ ਰਹੇ ਸੀ, ਮੂਡ ਵਿੱਚ ਸੀ। ਪਰ 10 ਓਵਰਾਂ ਤੋਂ ਬਾਅਦ ਔਰ 132 ਤੋਂ ਬਾਅਦ ਜਿਹੜਾ ਭਾਰਤੀ ਬੋਲਰਾਂ ਨੇ ਐਸਾ ਕਹਿਰ ਮਚਾਇਆ, ਐਸਾ ਗਦਰ ਮਚਾਇਆ ਕਿ ਉਸ ਤੋਂ ਬਾਅਦ ਜਿਹੜਾ ਕੋਈ ਵੀ ਪਾਕਿਸਤਾਨੀ ਬੱਲੇਬਾਜ਼ ਟਿਕ ਨਹੀਂ ਪਾਇਆ।
ਔਰ ਅਵਨੀਤ, ਸ਼ਾਹੀਨ ਅਫਰੀਦੀ ਜਿਹੜੇ 0 ਤੇ ਆਊਟ ਕੀਤੇ ਨੇ, ਪਾਕਿਸਤਾਨ ਦਾ ਜਿਹੜਾ ਉਹ ਇੱਕ ਹੰਕਾਰ ਸੀ, ਇੱਕ ਨਾਲੋਂ ਨਾਲ ਹੀ ਜਿਹੜਾ ਤੋੜ ਦਿੱਤਾ ਗਿਆ ਉਸੇ ਵਕਤ ਹੀ।
ਬਿਲਕੁਲ, ਇੱਕ ਬੋਲਰ ਆ ਉਹ ਸ਼ਾਹੀਨ ਅਫਰੀਦੀ, ਠੀਕ ਹੈ। ਔਰ ਪਿਛਲੀ ਵਾਰੀ ਆਪਾਂ ਦੇਖਿਆ ਸੀ ਕਿ ਜਿਹੜੇ ਚੌਕੇ ਚੱਕੇ ਜੜੇ ਸੀ ਉਹਨਾਂ ਨੇ, ਹਨਾ, ਤੇ ਐਤਕੀ ਫਿਰ ਜਿਹੜਾ ਖਤਮ ਹੋ ਗਿਆ ਕੰਮ, ਹਨਾ। ਔਰ ਜੇ ਗੱਲ ਕਰੀਏ ਹੈਰਿਸ ਰੌਫ, ਫਹੀਮ ਅਸ਼ਰਫ ਜਿਹੜੇ ਬੜਾ ਅੱਛਾ ਖੇਲਦੇ ਨੇ, ਔਰ ਉਹ ਵੀ 0 ਤੇ ਆਊਟ ਹੋਏ ਨੇ, ਔਰ ਮੁਹੰਮਦ ਹੈਰਿਸ ਵੀ 0 ਤੇ ਆਊਟ ਹੋਏ ਨੇ। ਜੇ ਗੱਲ ਕੀਤੀ ਜਾਵੇ ਨਾ, ਪਾਕਿਸਤਾਨੀ ਟੀਮ ਬੁਰਾ ਨਹੀਂ ਖੇਲ ਰਹੀ ਸੀ ਪਹਿਲਾਂ, ਠੀਕ ਆ, ਔਰ ਪਰ ਉਸ ਤੋਂ ਬਾਅਦ ਇੱਕਦਮ ਜਿਹੜਾ ਸ਼ੁਰੂ ਹੋਈ ਆ ਤੇ ਕੀ ਕਹੀਏ, ਜੇ ਆਪਾਂ ਗੱਲ ਕਰੀਏ ਕਿ ਆਪਣਾ ਜੀ ਜਿਹੜੀ ਭਾਰਤ ਦੀ ਜਿਹੜੀ ਇਨਿੰਗ ਆ ਉਹ ਵੀ ਜਿਹੜੀ ਸ਼ੁਰੂ ਹੋ ਚੁੱਕੀ ਆ, ਔਰ ਉਹਦੇ ਵਿੱਚ ਜਿਹੜਾ ਅਭਿਸ਼ੇਕ ਸ਼ਰਮਾ ਨੇ ਆਪਣੀ ਜਿਹੜੀ ਪਹਿਲੀ ਵਿਕਟ ਜਿਹੜੀ ਗਵਾ ਦਿੱਤੀ ਹੈ। ਔਰ ਆਪਾਂ ਹੁਣ ਮੈਚ ਨਾਲੋਂ ਨਾਲ ਦੇਖਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਕੀ ਕੀ ਜੋ ਚੱਲ ਰਿਹਾ ਤੇ ਕੀ ਹੋ ਰਿਹਾ। ਸੋ ਨਾਲ ਨਾਲ ਤੁਸੀਂ ਕਮੈਂਟਸ ਕਰਕੇ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਅਭਿਸ਼ੇਕ ਸ਼ਰਮਾ ਦੀ ਵਿਕਟ ਗਈ ਆ ਔਰ ਇਸ ਤੋਂ ਬਾਅਦ ਜਿਹੜਾ ਸ਼ੁਭਮਨ ਗਿੱਲ ਜਾਂ ਕੋਈ ਹੋਰ ਪਲੇਅਰ ਕਿੰਨੇ ਕੁ ਜਿਹੜਾ ਸਕੋਰ ਜਿਹੜਾ ਖੜੇ ਕਰ ਪਾਏਗਾ।
ਔਰ ਅਵਨੀਤ, ਗਰਾਊਂਡ ਦੇ ਵਿੱਚ ਮੌਜੂਦਾ ਯੁਵਰਾਜ ਸਿੰਘ ਨੇ, ਸਾਡੇ ਲੈਜੈਂਡ ਪਲੇਅਰ ਨੇ, ਜਿਹੜੇ ਖੁਦ ਮੈਚ ਦੇਖਣ ਆਏ ਨੇ, ਏਸ਼ੀਆ ਕੱਪ ਦੇਖਣ ਆਏ ਨੇ। ਸੋ 147 ਦਾ ਟੀਚਾ ਜਿਹੜਾ, ਉਸ ਤੋਂ ਬਾਅਦ ਭਾਰਤ ਕੋਲ ਇੱਕ ਸੁਨਹਿਰੀ ਮੌਕਾ ਹੈ ਏਸ਼ੀਆ ਕੱਪ ਚੈਂਪੀਅਨ ਬਣਨ ਦਾ।
ਬਿਲਕੁਲ, ਦੇਖੋ ਸੁਨਹਿਰੀ ਮੌਕਾ ਨੇ, ਦੇਖੋ ਜਿਹੜੀ ਪਹਿਲੀ ਵਿਕਟ ਜਾ ਚੁੱਕੀ ਹੈ, ਫਹੀਮ ਅਸ਼ਰਫ ਨੇ ਅਭਿਸ਼ੇਕ ਸ਼ਰਮਾ ਦੀ ਜਿਹੜੀ ਵਿਕਟ ਲਈ ਹੈ, ਬੜੀ ਵੱਡੀ ਵਿਕਟ ਹੈ ਅਭਿਸ਼ੇਕ ਸ਼ਰਮਾ ਦੀ। ਲੋਕਾਂ ਨੂੰ ਕਾਫੀ ਉਮੀਦਾਂ ਸੀ ਕਿ ਕਈ ਵਾਰੀ ਸੈਂਚੁਰੀ ਬਣਾਏਗਾ ਅਭਿਸ਼ੇਕ ਸ਼ਰਮਾ, ਬਟ ਜਿਹੜਾ ਪੰਜ ਸਕੋਰ ਮਾਰ ਕੇ ਜਿਹੜਾ ਉਹ ਪਵੇਲੀਅਨ ਵਾਪਸ ਤੁਰ ਚੁੱਕੇ ਨੇ। ਔਰ ਹੁਣ ਜਿਹੜੇ ਸੂਰਿਆ ਕੁਮਾਰ ਯਾਦਵ ਆਏ ਨੇ ਔਰ ਬੈਟਿੰਗ ਕਰਨ, ਦੇਖਿਆ ਜਾਵੇ ਤੇ ਜਿਹੜੀ ਪਾਕਿਸਤਾਨ ਦੀ ਜਿਹੜੀ ਬੋਲਿੰਗ ਹੈ ਉਹ ਬੁਰੀ ਨਹੀਂ ਹੈ, ਬੁਰੀ ਨਹੀਂ ਹੈ ਪਾਕਿਸਤਾਨ ਦੀ ਬੋਲਿੰਗ। ਔਰ ਪਹਿਲੀ ਵਿਕਟ ਜਿਹੜੀ ਗਈ ਹੈ, ਪਰ ਹੁਣ ਜਿਹੜਾ ਡਿਪੈਂਡ ਕਰਦਾ ਆਪਣੇ ਬੱਲੇਬਾਜ਼ਾਂ ਤੇ। ਬਾਕੀ ਪਿੱਚ ਵੀ ਜਿਹੜੀ ਕਾਫੀ ਜਿਹੜੀ ਸਲੋ ਆ, ਔਰ ਹੁਣ ਬਾਕੀ ਇਹ ਦੇਖਣਾ ਬਣੇਗਾ ਕਿ ਹੁਣ ਜਿਹੜਾ ਕੀ ਬਣਦਾ।
ਜੀ, ਔਰ ਪਿਛਲੇ ਕੁਝ ਮੈਚਾਂ ਤੋਂ ਆਪਾਂ ਦੇਖਿਆ ਜਾਵੇ ਤਾਂ ਪਾਕਿਸਤਾਨ ਭਾਰਤ ਦੇ ਅੱਗੇ ਬੋਲਿੰਗ ਦੇ ਵਿੱਚ ਕਿਤੇ ਨਾ ਕਿਤੇ ਤਾਂ ਅੱਗੇ ਸੀਗਾ ਹੀ। ਬੋਲਿੰਗ ਦੇ ਵਿੱਚ ਉਹਨਾਂ ਨੇ ਕਿਤੇ ਨਾ ਕਿਤੇ ਇੰਪਰੂਵਮੈਂਟ ਵੀ ਦਿਖਾਈ, ਆਪਣਾ ਜਲਵਾ ਵੀ ਦਿਖਾਇਆ ਤੋ।
ਜੀ ਬਿਲਕੁਲ, ਜਲਵਾ ਦਿਖਾਇਆ, ਔਰ ਜਲਵਾ ਹੁਣ ਫਿਰ ਦੁਬਾਰਾ ਪਾਕਿਸਤਾਨ ਨੇ ਜਿਹੜੀ ਪਹਿਲੀ ਵਿਕਟ ਲੈ ਕੇ ਦਿਖਾਇਆ ਆਪਣਾ। ਔਰ ਬਾਕੀ ਹੁਣ ਆਪਾਂ ਮੈਚ ਨਾਲ ਨਾਲ ਦੇਖਾਂਗੇ ਔਰ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਮੈਚ ਤੋਂ ਬਾਅਦ ਕਿ ਕੀ ਜਿਹੜਾ ਰਿਜ਼ਲਟ ਆਉਣ ਵਾਲਾ। ਔਰ ਮੇਰੇ ਹਿਸਾਬ ਨਾਲ ਜਿਹੜਾ ਬੜਾ ਹੀ ਰੋਮਾਂਚਕ ਮੈਚ ਹੋਣ ਵਾਲਾ, ਇਹ ਨਾ ਹੋਵੇ ਕਿਤੇ ਕਿ ਸੁਪਰ ਓਵਰ ਹੀ ਨਾ ਹੋ ਜਾਵੇ ਕਿਤੇ, ਇਹ ਕੁਝ ਨਹੀਂ ਪਤਾ ਹੁੰਦਾ ਅੰਮ੍ਰਿਤ।
ਬਿਲਕੁਲ।
ਸੋ ਸੋ ਹੁਣ ਤੱਕ ਲਈ ਜਿਹੜੀ ਆਪਾਂ ਇਜਾਜ਼ਤ ਆਪਾਂ ਲੈਂਦੇ ਹਾਂ ਦਰਸ਼ਕਾਂ ਤੋਂ, ਆਪਾਂ ਮੈਚ ਦੇ ਬਾਅਦ ਦਰਸ਼ਕਾਂ ਨੂੰ ਜ਼ਰੂਰ ਮਿਲਦੇ ਹਾਂ। ਸਾਨੂੰ ਕਮੈਂਟਸ ਦੇ ਨਾਲ ਨਾਲ ਦੱਸਦੇ ਰਹੋ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਪਲੇਅਰ ਜਿਹੜਾ ਅੱਜ ਸਭ ਤੋਂ ਵੱਧ ਸਕੋਰ ਮਾਰ ਕੇ ਜਾਵੇਗਾ। ਸੋ ਹੁਣ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਵਾਪਸ ਆ ਚੁੱਕੇ ਹਾਂ ਇੰਡੀਆ ਵਰਸਸ ਪਾਕਿਸਤਾਨ ਦਾ ਫਾਈਨਲ, ਜੋ ਕਿ ਦੇਖਿਆ ਆਪਾਂ ਕਿ 147 ਦਾ ਜਿਹੜਾ ਟੀਚਾ ਦਿੱਤਾ ਗਿਆ।